ਦੇਖੋ ਜੀ, ਸਭ ਤੋਂ ਪਹਿਲੇ ਤੇ ਮੈਂ ਸਾਰੇ ਮੇਰੇ ਐਮਸੀ ਸਾਹਿਬਾਨ ਜਿਹੜੇ ਸੁਜਾਨਪੁਰ ਸਾਡੇ ਕਮੇਟੀ ਦੇ ਮੈਂਬਰ ਹੈਗੇ ਨੇ ਔਰ ਐਕਟਿਵ ਸਾਡੇ ਕਾਰਜਕਰਤਾ ਵੀ ਹੈਗੇ ਨੇ, ਇਹਨਾਂ ਦਾ ਬਹੁਤ ਦਿਨ ਤੋਂ ਇਹ ਚੱਲ ਰਿਹਾ ਸੀਗਾ ਕਿ ਅਸੀਂ ਮਿਲਣਾ ਹੈ, ਅੱਜ ਮਿਲਦੇ ਹਾਂ, ਕੱਲ ਮਿਲਦੇ ਹਾਂ, ਕਾਫੀ ਦਿਨ ਨਿਕਲ ਗਏ। ਬਟ ਅੱਜ ਫਾਈਨਲੀ ਇਹਨਾਂ ਦੀਆਂ ਦੋ ਤਿੰਨ ਪ੍ਰੋਬਲਮ ਸੀਗੀਆਂ। ਇੱਕ ਤੇ ਸੀਵਰੇਜ ਸੀਗੀ, ਇਹਨਾਂ ਦੇ ਸਾਹਮਣੇ ਐਕਸੀਅਨ ਸਾਹਿਬ ਨੂੰ ਬੁਲਾਤਾ ਹੈ। ਉਹ ਟਿਊਜ਼ਡੇ ਨੂੰ ਬੈਠ ਕੇ ਇਹਨਾਂ ਨਾਲ ਸਾਰਾ ਸੈੱਟ ਕਰਕੇ ਜਿਹੜਾ ਵੀ ਕੰਮ ਸਲੋ ਚੱਲ ਰਿਹਾ ਉਹਨੂੰ ਕੰਪਲੀਟ ਕਰਨਗੇ। ਉਹਦੇ ਇਲਾਵਾ ਇਹਨਾਂ ਦੀ ਕੋਈ ਪ੍ਰੋਬਲਮ ਹੈ ਸੀਗੀਆਂ ਕਿ ਇਹਨਾਂ ਦਾ ਸਟਾਫ ਰੋਜ਼ ਚੇਂਜ ਹੋ ਜਾਂਦਾ ਹੈ। ਅਸ਼ੋਰੈਂਸ ਕਰਵਾਤਾ ਇਹਨਾਂ ਨੂੰ ਅਫਸਰਾਂ ਤੋਂ ਕੰਸਰਨ ਤੋਂ, ਉਸ ਮਿਨਿਸਟਰੀ ਕਨਫਰਮ ਤੋਂ ਕਿ ਤੁਹਾਡਾ ਸਟਾਫ ਚੇਂਜ ਨਹੀਂ ਹੋਏਗਾ। ਤੀਸਰਾ, ਸਭ ਤੋਂ ਵੱਡੀ ਗੱਲ ਅੱਜ ਮੇਰੇ ਜ਼ਿਹਨ 'ਚ ਵੀ ਸੀਗੀ ਕਿ 2018 'ਚ ਅਸੀਂ ਸਜਾਨਪੁਰ ਰੇਲਵੇ ਦਾ ਜਿਹੜਾ ਬ੍ਰਿਜ ਸੀਗਾ ਉਹ ਪਾਸ ਕਰਵਾਇਆ, ਉਹ ਓਵਰਹੈਡ ਬ੍ਰਿਜ ਸੀਗਾ, ਉਹਦਾ ਅੱਗੇ ਕੁਝ ਨਹੀਂ ਹੋਇਆ। ਅੱਜ ਮੈਂ ਸਾਰੇ ਮੇਰੇ ਪ੍ਰਧਾਨ ਅਨੁਰਾਧਾ ਬਾਲੀ ਜੀ, ਮੇਰੇ ਸਾਰੇ ਐਮਸੀ ਬਾਲੀ ਸਾਹਿਬ, ਸੁਰਿੰਦਰ, ਜਿਹੜੇ ਮੇਰੇ ਭਰਾ ਖੜੇ ਨੇ ਨਾਲ ਸਾਰੇ, ਮੇਰੀਆਂ ਭੈਣਾਂ ਖੜੀਆਂ ਜਿਹੜੀਆਂ ਐਮਸੀ ਦੇ ਨਾਲ, ਇਹਨਾਂ ਨੂੰ ਮੈਂ ਯਕੀਨ ਦਿਲਾਨਾ ਕਿ ਕੁਝ ਵੀ ਹੋਏਗਾ, ਕਿਤੋਂ ਵੀ ਪਾਸ ਕਰਵਾਉਣਾ ਪਿਆ, ਜਿੱਥੇ ਫਸਿਆ ਹੋਏਗਾ, ਮੈਂ ਪਰਸਨਲ ਲੈਵਲ ਤੇ ਇਹਨੂੰ ਕਰਕੇ ਸਜਾਨਪੁਰ ਦੀ ਜਿਹੜੀ ਬ੍ਰਿਜ ਦੀ ਸਮੱਸਿਆ ਹੈ 100% ਪੂਰੀ ਹੋਏਗੀ ਔਰ ਐਟ the ਅਰਲੀਐਸਟ। ਔਰ ਮੈਂ ਮੰਡੇ ਟਿਊਜ਼ਡੇ ਨੂੰ ਐਕਸੀਅਨ ਪੀਡਬਲਯੂਡੀ ਉਹਨੂੰ ਮੈਂ ਪੁੱਛਾਂਗਾ ਕਿੱਥੇ ਫਸਿਆ ਹੋਇਆ, ਕਿਉਂਕਿ ਜਦੋਂ 2018 ਦੇ ਬਾਕੀ ਬ੍ਰਿਜ ਜਿਹੜੇ ਨੌ ਸੀਗੇ ਔਰ ਦੋ ਵੱਡੇ ਸੀਗੇ, ਇੱਕ ਮਕੌੜਾ ਪੱਤਨ ਔਰ ਇੱਕ ਕੀੜੀਆਂ ਦਾ ਸੀਗਾ, ਉਹਨਾਂ ਦੇ ਵੀ ਪੈਸੇ ਮੈਂ ਟ੍ਰਾਂਸਫਰ ਕਰਵਾ ਦਿੱਤੇ ਸੀ, ਲੇਕਿਨ ਉੱਥੇ ਵੀ ਕੁਝ ਨਹੀਂ ਹੋਇਆ। ਉੱਥੇ ਵੀ ਮੈਂ ਕੱਲ ਡੀਸੀ ਸਾਹਿਬ ਨਾਲ ਸਭ ਕੁਝ ਕਰਕੇ ਆਇਆ ਗੁਰਦਾਸਪੁਰ, ਉਹਨਾਂ ਨੇ ਵੀ ਅਸ਼ੋਰੈਂਸ ਦਿੱਤਾ ਹੈ ਕਿ ਸਲਾਰੀਆ ਸਾਹਿਬ, ਇੱਕ ਮਹੀਨੇ 'ਚ ਟੈਂਡਰ ਕੱਢ ਦਿਆਂਗੇ ਆਪਾਂ ਇਹ ਪੁਲ ਦਾ। ਤੇ ਮੈਂ ਤੁਹਾਨੂੰ ਅਸ਼ੋਰੈਂਸ ਦਿੰਦਾ ਅੱਜ ਮੇਰੇ ਸਾਰੇ ਐਮਸੀ ਸਾਹਿਬਾਨ ਨੂੰ, ਆਮ ਆਦਮੀ ਪਾਰਟੀ ਤੁਹਾਡੀ ਪਾਰਟੀ ਹੈ ਔਰ ਹਰ ਬੰਦੇ ਦੀ ਪਾਰਟੀ ਹੈ। ਇਹ ਤੋਂ ਵੱਧ ਕੇ ਇਹ ਹੈ ਕਿ ਸੁਜਾਨਪੁਰ ਨੂੰ ਰੀਅਲੀ ਬਹੁਤ ਤਕਲੀਫ ਹੁੰਦੀ ਹੈ ਜਦੋਂ ਕਿਤੇ ਰੇਲ ਦਾ ਫਾਟਕ ਬੰਦ ਹੋ ਜਾਂਦਾ ਹੈ, ਬੱਚਿਆਂ ਨੇ ਸਕੂਲ ਜਾਣਾ ਹੁੰਦਾ ਹੈ, ਸ਼ਾਮ ਦਾ ਟਾਈਮ ਹੁੰਦਾ ਹੈ, ਤੇ ਫਿਰ ਉਹ ਕਿੰਨੀ ਦੇਰ ਬੰਦ ਰਹੇ ਇਹਦਾ ਕੋਈ ਲਿਮਟ ਨਹੀਂ ਹੈਗੀ। ਤੇ ਮੈਂ ਅਸ਼ੋਰੈਂਸ ਤੁਹਾਨੂੰ ਵੀ ਦੇ ਰਿਹਾ, ਤੁਹਾਡੇ ਚੈਨਲ ਤੇ ਵੀ ਕਹਿ ਰਿਹਾ ਕਿ ਕਿਸੇ ਵੀ ਸੂਰਤ ਤੇ ਇਹ ਬ੍ਰਿਜ ਬਣੇਗਾ। ਗੱਲ ਕਰਕੇ ਮੇਰੀ ਕਮੇਟੀ ਨਾਲ, ਇਹਨਾਂ ਦੇ ਪ੍ਰਧਾਨ ਨਾਲ, ਜਿੱਥੇ ਫਸਿਆ ਹੋਏਗਾ, ਜਿੱਥੇ ਕਹਿਣਾ ਪਏਗਾ ਕਹਾਂਗੇ ਔਰ ਇਹ ਕੰਮ ਹੋਏਗਾ।
ਐਮਸੀ ਚੁਣਾਵ ਸਿਰ ਤੇ ਨੇ, ਕੀ ਕੁਝ ਤਿਆਰੀ ਕੀਤੀ ਜਾ ਰਹੀ ਹੈ?
ਹਾਂਜੀ।
ਐਮਸੀ ਚੁਣਾਵ ਆਉਣ ਵਾਲੇ ਨੇ ਸੁਜਾਨਪੁਰ ਦੇ, ਕੀ ਕੁਝ ਵਿਚਾਰ ਵਟਾਂਦਰਾ ਕੀਤਾ ਗਿਆ?
ਦੇਖੋ ਜੀ, ਮੇਰੇ ਟੀਮ ਦੇਖੋ ਕਿੰਨੀ ਸਟਰੋਂਗ ਹੈ। ਤੁਸੀਂ ਰੈਸਟ ਅਸ਼ੋਰ ਕਿ ਇਹ ਸਾਰੇ ਦੁਬਾਰਾ ਚੁਣ ਕੇ ਆਉਣਗੇ। ਲੋਕਾਂ ਦੇ ਬੰਦੇ, ਲੋਕਾਂ ਨੇ ਚੁਣੇ ਨੇ ਔਰ ਇਹ ਦਿਨ ਰਾਤ ਲੋਕਾਂ ਦੀ ਸੇਵਾ ਵਿੱਚ ਲੱਗੇ ਹੋਏ ਨੇ। ਅੱਜ ਮੈਂ ਪਹਿਲੀ ਵਾਰ ਆਇਆ ਮੇਰੇ ਐਮਸੀ ਸਾਹਿਬ ਦੇ ਘਰ। ਤੁਹਾਡਾ ਪੂਰਾ ਨਾਂ ਕੀ ਹੈ?
ਸੁਰਿੰਦਰ ਸ਼ਰਮਾ।
ਸੁਰਿੰਦਰ ਸ਼ਰਮਾ ਸਾਹਿਬ, ਮੇਰੀ ਭੈਣ ਹੈ ਮੇਰੇ ਐਮਸੀ, ਮੇਰੇ ਖਿਆਲ ਹੈ ਸਰੋਜ ਜੀ। ਤੇ ਅੱਜ ਮੈਂ ਦੇਖ ਕੇ ਦੇਖਿਆ ਹੈ, ਇੰਨਾ ਸੋਹਣਾ ਅੱਗੇ ਸਫਾਈ ਸਫੂਈ ਹੋਈ ਹੋਈ ਹੈ, ਮੈਨੂੰ ਨਹੀਂ ਲੱਗ ਰਿਹਾ ਕਿਸੇ ਦੀ ਕੋਈ ਪ੍ਰੋਬਲਮ ਹੈ। ਹਾਂ, ਗਵਰਨਮੈਂਟ ਦੀ ਕੋਈ ਪ੍ਰੋਬਲਮ ਹੈ, ਅੱਜ ਮੈਂ ਤੁਹਾਡੇ ਸਾਹਮਣੇ ਕਹਿ ਰਿਹਾ, ਇਲੈਕਸ਼ਨ ਦੇ ਪਹਿਲੇ ਪਹਿਲੇ ਸੌਰਟ ਆਊਟ ਹੋ ਜਾਏਗੀ ਔਰ ਜਿੱਤਾਂਗੇ। ਕਮੇਟੀ ਦਾ ਚੇਅਰਮੈਨ ਵੀ ਸਾਡਾ ਹੋਏਗਾ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। 15 ਦੀ 15 ਸੀਟਾਂ ਜਿੱਤੀਆਂ ਜਾਣਗੀਆਂ, ਇਹ ਤੁਹਾਨੂੰ ਮੈਂ ਅਸ਼ੋਰੈਂਸ ਦੇ ਦੇਣਾ। ਬਾਕੀ ਜਿਹੜੀਆਂ ਪਾਰਟੀਆਂ ਸ਼ਾਰਟੀਆਂ ਜਿਹੜੀਆਂ ਤੁਸੀਂ ਗੱਲ ਕਰਦੇ ਹੋ, ਇਹ ਕਾਂਗਰਸ ਜਿਹੜੀ ਹੈ ਕੋਈ ਪਾਰਟੀ ਥੋੜੀ ਹੈ। ਇਹ ਤਾਂ ਲੁਟੇਰੇ ਇਕੱਠੇ ਹੋਏ ਹੋਏ। ਇਹਨਾਂ ਨੇ ਦੇਸ਼ ਨੂੰ ਲੁੱਟਿਆ, ਇਹਨਾਂ ਨੇ ਹਿੰਦੂਆਂ ਨੂੰ ਬਰਬਾਦ ਕੀਤਾ, ਹਿੰਦੂ ਵਿਰੋਧੀ ਪਾਰਟੀ ਹੈ। ਔਰ ਪੰਜਾਬ 'ਚ ਸਪੈਸ਼ਲੀ ਇਹਨਾਂ ਨੇ ਸਰਦਾਰਾਂ ਨੂੰ ਨਹੀਂ ਬਖਸ਼ਿਆ, ਸਰਦਾਰਾਂ ਦਾ ਕਤਲੇਆਮ ਕੀਤਾ ਕਿੰਨੇ? ਕਾਂਗਰਸ ਨੇ। ਜੇ ਗੋਲਡਨ ਟੈਂਪਲ ਤੇ ਟੈਂਕ ਚੜਾਏ ਨੇ, ਕਿੰਨੇ ਚੜਾਏ ਨੇ? ਕਾਂਗਰਸ ਨੇ। ਮੈਂ ਤੇ ਕਹਿਣਾ ਅਗਰ ਕੋਈ ਵੀ ਬੰਦਾ ਜਿਹੜਾ ਹਿੰਦੁਸਤਾਨੀ ਹੈ, ਉਹ ਕਮ ਸੇ ਕਮ ਕਾਂਗਰਸ ਨੂੰ ਪੂਰਾ 100% ਕ੍ਰਾਸ, ਕਿਉਂਕਿ ਇਹ ਪਾਰਟੀ ਅਗਰ ਕਿਤੇ ਹਿੰਦੁਸਤਾਨ 'ਚ ਰਹਿ ਗਈ ਤੇ ਇਹਨਾਂ ਦੇ ਇੱਕੋ ਹੀ ਮੁੱਦਾ ਹੈ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਉਹਨਾਂ ਨੂੰ ਇਹ ਪ੍ਰਮੋਟ ਕਰਦੇ ਨੇ, ਉਹ ਇਹਨਾਂ ਦੇ ਮਾਈ ਬਾਪ ਨੇ ਔਰ ਉਹਨਾਂ ਦੇ ਹਿਸਾਬ ਨਾਲ ਇਹ ਕੰਮ ਕਰਦੇ ਨੇ, ਉਹਨਾਂ ਦੇ ਹਿਸਾਬ ਨਾਲ ਜੀਂਦੇ ਨੇ। ਚਾਹੇ ਜ਼ਮੀਨ ਦੇਣ ਦਾ ਮਸਲਾ ਹੋਵੇ, ਚਾਹੇ ਵਕਫ ਬੋਰਡ ਦੇਣ ਦਾ ਮਸਲਾ ਹੋਵੇ, ਚਾਹੇ ਯੂਨੀਵਰਸਿਟੀਆਂ ਇਸਲਾਮ ਦੀਆਂ ਮਿਲਾਣੀਆਂ ਹੋਣ, ਚਾਹੇ 370 ਹਟਾਉਣਾ ਹੋਵੇ, ਤਲਾਕ ਤਲਾਕ ਹਟਾਉਣਾ ਹੋਵੇ, ਸਾਰੇ ਮੁੱਦੇ ਇਹਨਾਂ ਦੇ ਦੇਸ਼ ਵਿਰੋਧੀ ਨੇ। ਤੇ ਮੈਂ ਸਾਰੇ ਮੇਰੇ ਵੋਟਰਾਂ ਨੂੰ ਬੇਨਤੀ ਕਰਾਂਗਾ ਕਿ ਕਾਂਗਰਸ ਨੂੰ ਜਿੱਦਾਂ ਪੂਰੇ ਹਿੰਦੁਸਤਾਨ 'ਚੋਂ ਜ਼ੀਰੋ ਹੋ ਗਈ ਹੈ, ਇਸ ਵਾਰ ਪੰਜਾਬ 'ਚ ਜ਼ੀਰੋ ਹੋਣੀ ਚਾਹੀਦੀ ਹੈ, ਕੋਈ ਵੀ ਇਲੈਕਸ਼ਨ ਆਏ। ਮੈਂ ਯਕੀਨ ਨਾਲ ਕਹਿਣਾ, ਆਮ ਆਦਮੀ ਪਾਰਟੀ ਜੋ ਜੋ ਵਾਅਦੇ ਕੀਤੇ ਤੁਹਾਡੇ ਨਾਲ, ਸਭ ਤੋਂ ਵੱਡਾ ਵਾਅਦਾ ਸੀਗਾ ਪਹਿਲੇ ਮੇਰੇ ਲੋਕਾਂ ਨੂੰ ਜਿਨ੍ਹਾਂ ਨੇ ਵੋਟ ਪਾਣੇ ਨੇ, ਬਿਜਲੀ ਦਾ, ਉਹ ਪੂਰਾ ਹੋਇਆ। ਲੋਕੀ ਕਹਿੰਦੇ ਸੀ 6 ਮਹੀਨਿਆਂ 'ਚ ਬਿਜਲੀ ਦਾ ਕੰਮ ਬੰਦ ਹੋ ਜਾਣਾ, ਪੂਰਾ ਚੱਲਦਾ ਆ ਰਿਹਾ। ਹੁਣ ਅਸੀਂ ਸਭ ਤੋਂ ਵੱਡਾ ਜਿਹੜਾ ਲੋਕਾਂ ਨੂੰ ਹੁਣ ਪ੍ਰੋਬਲਮ ਹੁੰਦੀ ਹੈ, ਮੈਂ ਗਾਉਂ ਖੇੜੇ ਜਾਂਦਾ, ਲੋਕੀ ਘਰ ਵਿਚਾਰੇ ਬੈਠੇ ਹੁੰਦੇ ਆ, ਉਹਨਾਂ ਕੋਲ ਦਵਾਈਆਂ ਨਹੀਂ ਚੰਗੀਆਂ ਹੁੰਦੀਆਂ, ਉਹ ਘਰ ਹੀ ਅੱਧੇ ਬੰਦੇ, 50% ਬੰਦੇ ਤੇ ਚੰਗੇ ਇਲਾਜ ਦੇ ਬਗੈਰ ਮਰ ਜਾਂਦੇ ਨੇ। ਤੇ ਸਰਕਾਰ ਨੇ 10-10 ਲੱਖ ਰੁਪਇਆ ਇੱਕ ਇੱਕ ਪਰਿਵਾਰ ਨੂੰ, ਕਾਰਡ ਬਣਨਾ ਸ਼ੁਰੂ ਹੋ ਗਏ ਨੇ, ਦਸੰਬਰ ਤੋਂ ਅਸੀਂ ਸ਼ੁਰੂ ਕਰ ਰਹੇ ਹਾਂ। ਹਾਂ, ਜ਼ਰੂਰ ਹੈ, ਤੁਸੀਂ ਪੁੱਛਣਾ ਵੀ ਹੈ, ਇਹਦੇ ਪਹਿਲੇ ਮੈਂ ਦੱਸ ਦੇਣਾ ਕਿ ਬਈ ਹਜ਼ਾਰ ਹਜ਼ਾਰ ਰੁਪਇਆ ਕਿਉਂ ਨਹੀਂ ਮਿਲਿਆ। ਇਹ ਅਸੀਂ 99 ਨਹੀਂ, 100% ਮਾਰਚ ਤੋਂ 11-1100 ਰੁਪਇਆ ਸਾਡੇ ਮਾਨਨੀय ਚੀਫ ਮਿਨਿਸਟਰ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅਨਾਉਂਸ ਕੀਤਾ, ਇਹ ਮਿਲੇਗਾ। ਅਸੀਂ ਕਿਤੇ ਸਾਡੇ ਵਾਅਦੇ ਤੋਂ ਪੂਰੇ ਨਹੀਂ ਪਿੱਛੇ ਨਹੀਂ ਜਾ ਰਹੇ, ਕਿਉਂਕਿ ਅਸੀਂ ਲੋਕਾਂ ਦੇ ਬੰਦੇ ਹਾਂ, ਆਮ ਆਦਮੀ ਦੇ ਹਾਂ ਔਰ ਆਮ ਆਦਮੀ ਪਾਰਟੀ ਲੋਕਾਂ ਦੇ ਹਿੱਤ, ਲੋਕਾਂ ਦੇ ਜਿਹੜੇ ਵੀ ਜ਼ਰੂਰਤ ਹੈ ਉਹਦੇ ਹਿਸਾਬ ਨਾਲ ਕੰਮ ਕਰੇਗੀ। ਤੇ ਮੈਂ ਅੱਜ ਮੇਰੇ ਸਾਰੇ ਜਿਹੜੇ ਵੀ ਐਮਸੀ ਸਾਹਿਬਾਨ ਹੈ, ਮੇਰੇ ਪ੍ਰਧਾਨ ਅਨੁਰਾਧਾ ਜੀ, ਇਹਨਾਂ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਇੱਥੇ ਆਇਆ, ਇਹਨਾਂ ਨੇ ਮੈਨੂੰ ਖੂਬ ਚਾय ਵਗੈਰਾ ਪਿਲਾਈ ਹੈ, ਪਕੌੜੇ ਵੀ ਖਿਲਾਏ, ਸਭ ਕੁਝ ਖਾਧਾ ਹੈ। ਤੇ ਮੇਰਾ ਖਿਆਲ ਹੈ ਜੇ ਇੰਨਾ ਇਹਨਾਂ ਦਾ ਕੋਆਪਰੇਸ਼ਨ ਹੈਗਾ, ਇਹਨਾਂ ਦਾ ਪਿਆਰ ਹੈ, ਆਸ਼ੀਰਵਾਦ ਹੈ, ਅਗਰ ਮੈਂ ਦੇਖ ਸਕਦਾ ਤੇ ਸਾਡੇ ਲੋਕੀ ਵੀ ਉਹ ਆਸ਼ੀਰਵਾਦ ਜ਼ਰੂਰ ਇਹਨਾਂ ਨੂੰ ਦੇਣਗੇ ਔਰ ਇਹ ਸਾਰੇ ਜਿੱਤ ਜਾਣਗੇ। ਬਹੁਤ ਬਹੁਤ ਧੰਨਵਾਦ, ਨਮਸਕਾਰ, ਧੰਨਵਾਦ।
ਤਾਂ ਸਰ, ਸਲਾਰੀਆ ਸਾਹਿਬ ਆਏ ਸੀ, ਕਿਵੇਂ ਦੇ ਵਿਚਾਰ ਵਟਾਂਦਰੇ ਕੀਤੇ ਗਏ ਔਰ ਕਿਹੜੇ ਕਿਹੜੇ ਕੰਮ ਆ ਜਿਹੜੇ ਹਜੇ ਵੀ ਪੈਂਡਿੰਗ ਸੀਗੇ, ਉਹਨਾਂ ਨੂੰ ਤੁਸੀਂ ਦੱਸੇ ਆ ਤੇ ਕੋਈ ਹੱਲ ਹੋਇਆ ਕੋਈ ਉਹਨਾਂ ਦਾ?
ਅੱਜ ਸਾਡੇ ਬੜੇ ਹੀ ਰਿਸਪੈਕਟਡ ਸਵਰਨ ਸਲਾਰੀਆ ਜੀ, ਆਪ ਨੇਤਾ ਨੇ ਜੀ ਨੇ ਇੱਥੇ ਠੰਡੀ ਖੂਹੀ ਪਾਰਸ਼ਦ ਸਰੋਜ ਬਾਲਾ ਜੀ ਦੇ ਘਰ ਆ ਕੇ ਆਏ ਆ। ਅਸੀਂ ਉਹਨਾਂ ਕੌਂਸਲ ਵੱਲੋਂ ਉਹਨਾਂ ਦਾ ਇੱਥੇ ਆਉਣ ਤੇ ਸਵਾਗਤ ਕਰਨੇ ਆ।
ਅਸੀਂ ਅੱਜ ਸਲਾਰੀਆ ਸਾਹਿਬ ਨੂੰ ਆਪਣੀਆਂ ਠੰਡੀ ਖੂਹੀ ਦੀਆਂ ਵੀ ਮੇਨ ਪ੍ਰੋਬਲਮ ਨਾਲ ਅਵਗਤ ਕਰਵਾਇਆ ਹੈ, ਜਿਹਦੇ ਵਿੱਚ ਰੋਡ ਦਾ ਕੰਮ ਜੋ ਕਾਫੀ ਦੇਰ ਤੋਂ ਅਟਕਿਆ ਪਿਆ ਹੈ, ਤੇ ਸਫੇਦੇ ਹੈ ਜੋ ਬਿਜਲੀ ਘਰ ਦੇ ਵਿੱਚ ਹਾਦਸਿਆਂ ਦਾ ਕਾਰਨ ਬਣਦੇ ਸੀ, ਉਹ ਮੌਕੇ ਤੇ ਹੀ ਉਹਨਾਂ ਨੇ ਸਾਡੀਆਂ ਕਈ ਸਮੱਸਿਆਵਾਂ ਦਾ ਹੱਲ ਕੀਤਾ ਹੈ। ਤੇ ਅਸੀਂ ਆਸ ਕਰਨੇ ਹਾਂ ਕਿ ਜੋ ਉਹ ਸਾਨੂੰ ਇੱਥੇ ਵਾਅਦਾ ਕਰਕੇ ਗਏ ਆ, ਉਹ ਜਲਦੀ ਪੂਰਾ ਕਰਨ। ਵਾਰਡ ਵਾਸੀਆਂ ਅੱਗੇ ਇਹ ਨਿਵੇਦਨ ਹੈ ਕਿ ਥੋੜ੍ਹਾ ਜਿਹਾ ਸਹਿਯੋਗ ਕਰਨ। ਅਸੀਂ ਸਲਾਰੀਆ ਸਾਹਿਬ ਨੂੰ ਦੁਬਾਰਾ ਇਹ ਬੇਨਤੀ ਕਰਾਂਗੇ ਕਿ ਜੋ ਵੀ ਉਹ ਸਾਨੂੰ ਕਹਿ ਕੇ ਗਏ ਆ, ਉਹ ਸਾਨੂੰ ਜੋ ਵੀ ਕਹਿ ਕੇ ਗਏ ਆ ਤੇ ਅਸੀਂ ਸਾਡਾ ਕੰਮ ਪੂਰਾ ਕਰਨ। ਇੱਕ ਉਹ ਸਾਨੂੰ ਆਸ਼ਵਾਸਨ ਦੇ ਕੇ ਗਏ ਆ ਕਿ ਰੇਲਵੇ ਦਾ ਜੋ ਪੁਲ ਦਾ ਕੰਮ ਅਟਕੇ ਦਾ ਫਲਾਈਓਵਰ ਦਾ, ਮੈਂ ਜਲਦੀ ਕਰਵਾ ਕੇ ਕਹਿੰਦੇ ਕਿ ਹੱਲ ਕਰਵਾਵਾਂਗਾ। ਧੰਨਵਾਦ।
ਆਏ ਸੀਗੇ, ਕਿਵੇਂ ਦੇ ਵਿਚਾਰ ਵਟਾਂਦਰਾ ਹੋਇਆ ਔਰ ਕਿਹੜੇ ਕੰਮ ਜਿਹੜੇ ਤੁਹਾਡੇ ਵੱਲੋਂ ਦੱਸੇ ਗਏ ਆ ਔਰ ਉਹਨਾਂ ਵੱਲੋਂ ਕੀ ਹੱਲ ਕੀਤੇ ਗਏ?
ਦੇਖੋ ਸਰ, ਅਸੀਂ ਕਾਫੀ ਕੰਮ ਦੱਸੇ ਉਹਨਾਂ ਨੂੰ। ਇੱਕ ਤੇ ਰੋਡ ਦਾ ਕੰਮ ਜਿਹੜਾ ਲੱਗੇ ਦਾ ਸੀਵਰੇਜ ਬੋਰਡ ਦਾ, ਉਹ ਵੀ ਉਹਨਾਂ ਨੇ ਐਕਸੀਅਨ ਸਾਹਿਬ ਨਾਲ ਗੱਲ ਕੀਤੀ ਵੀ ਜਲਦੀ ਇਹ ਕੰਪਲੀਟ ਕਰਨਗੇ ਤੇ ਮੰਡੀ ਬੋਰਡ ਵਾਲੇ ਹਫ਼ਤੇ 10 ਦਿਨ ਦੇ ਅੰਦਰ ਸ਼ੁਰੂ ਕਰ ਦੇਣਗੇ। ਉਹਨਾਂ ਆਸ਼ਵਾਸਨ ਦਿੱਤਾ ਸਾਨੂੰ। ਬਾਕੀ ਕਾਫੀ ਮੰਡੀ ਬੋਰਡ ਦੇ ਰੋਡ ਨੇ ਜਿਹੜੇ ਟੁੱਟੇ ਹੋਏ ਆ, ਉਹਨਾਂ ਬਾਰੇ ਵੀ ਆਪਾਂ ਉਹਨਾਂ ਨੂੰ ਜਾਣੂ ਕਰਾਇਆ। ਉਹਨਾਂ ਉਹ ਵੀ ਆਸ਼ਵਾਸਨ ਦਿੱਤਾ ਵੀ ਜਲਦੀ ਸ਼ੁਰੂ ਹੋ ਜਾਏਗਾ। ਬਾਕੀ ਕੁਛ ਸਾਡਾ ਬਿਜਲੀ ਬੋਰਡ ਦੇ ਘਰ ਦੇ ਅੰਦਰ ਸਫੇਦੇ ਸੀਗੇ, ਘੱਟੋ ਘੱਟ 1.5 ਸਾਲ ਹੋ ਗਿਆ ਸੀਗਾ, ਪ੍ਰੋਸੈਸ ਚੱਲੇ ਦਾ ਸੀਗਾ ਤੇ ਇਹ ਵੀ ਪੂਰਾ ਹੋ ਗਿਆ ਆ। ਵਾਰਡ ਵਾਸੀਆਂ ਨੂੰ ਮੈਂ ਦੱਸਣਾ ਚਾਹੁੰਦਾ ਵੀ ਇਹ ਵੀ 2-4 ਦਿਨ ਦੇ ਵਿੱਚ ਕੱਟੇ ਜਾਣਗੇ। ਆਪਾਂ ਪ੍ਰਸ਼ਾਸਨ ਦਾ ਤੇ ਜਿੰਨੇ ਸਾਡੇ ਐਕਸੀਅਨ ਸਾਹਿਬ ਨੇ ਬਿਜਲੀ ਬੋਰਡ ਦੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨੇ ਆ ਕਿ ਉਹਨਾਂ ਪਹਿਲ ਦੇ ਆਧਾਰ ਤੇ ਸਫੇਦਿਆਂ ਦਾ ਕੰਮ ਪੂਰਾ ਕੀਤਾ।